ਨਸ਼ੇ ਦੀ ਹਾਲਤ 'ਚ ਨਸ਼ੇੜੀ ਨੇ ਦੁਕਾਨ ਦੇ ਅੰਦਰ ਮਾਰੀਆਂ ਇੱਟਾਂ, ਲੋਕਾਂ ਨੇ ਕੀਤਾ ਕਾਬੂ, ਪੁਲਿਸ ਪਹੁੰਚੀ ਮੌਕੇ ਤੇ। ਬੀਤੀ ਰਾਤ ਸ਼ਹਿਰ ਦੇ ਪੁੱਲੇ ਚੌਂਕ 'ਚ ਨਸ਼ੇੜੀ ਦਾ ਡਰਾਮਾ ਵੇਖਣ ਨੂੰ ਮਿਲਿਆ, ਜਿੱਥੇ ਇੱਕ ਨਸ਼ੇੜੀ ਨੇ ਨਸ਼ੇ ਦੀ ਹਾਲਤ 'ਚ ਇੱਕ ਦੁਕਾਨ ਦੇ ਅੰਦਰ ਇੱਟ ਮਾਰ ਦਰਵਾਜ਼ੇ ਦਾ ਸ਼ੀਸ਼ਾ ਤੋੜ ਦਿੱਤਾ। ਇਸ ਸੰਬੰਧੀ ਜਦ ਦੁਕਾਨਦਾਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਹ ਇਸ ਸ਼ਖਸ ਨੂੰ ਜਾਣਦਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਦੁਪਹਿਰ ਵੇਲੇ ਵੀ ਇਹ ਸ਼ਖਸ ਮੁਹੱਲੇ 'ਚ ਆਇਆ ਸੀ ਅਤੇ ਉਸ ਵੇਲੇ ਨਸ਼ੇੜੀ ਨੇ ਕਰਿਆਨੇ ਦੀ ਦੁਕਾਨ ਵਾਲੇ ਨੂੰ ਹਾਕੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਦੁਕਾਨਦਾਰਾਂ ਨੇ ਇਸ ਸ਼ਖਸ ਨੂੰ ਕਿਸੇ ਤਰੀਕੇ ਨਾਲ ਸਮਝਾ ਕੇ ਭੇਜ ਦਿੱਤਾ ਸੀ। ਪਰ ਹੁਣ ਸ਼ਾਮ ਨੂੰ ਮੁੜ ਇਹ ਨਸ਼ੇੜੀ ਆਇਆ ਅਤੇ ਉਸ ਵੱਲੋਂ ਦੁਕਾਨ ਦੇ ਦਰਵਾਜ਼ੇ ਤੇ ਇੱਟ ਮਾਰ ਸ਼ੀਸ਼ਾ ਤੋੜ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾ ਚੁੱਕੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੁਹੱਲੇ 'ਚੋਂ ਕਿਸੇ ਨੇ ਥਾਣੇ ਫੋਨ ਕੀਤਾ ਸੀ, ਜਿਸ ਦੇ ਮੌਕੇ ਤੇ ਪਹੁੰਚ ਕੇ ਆਰੋਪੀ ਨੂੰ ਕਾਬੂ ਕਰ ਲਿਆ ਗਿਆ ਹੈ।
ਛੋਟਾ ਹੀ ਭਰਾ ਆਇਆ ਤੁਹਾਡਾ ਯਾਰ।
ਭਈਆ, ਮੇਰੀ ਗੱਲ ਸੁਣ, ਮੈਂ ਗਿਆ ਮੈਂ ਲੈਣ, ਅਗਲੇ ਬੰਦੇ ਨੇ ਕਿਹਾ
ਅੰਦਰ ਦੇਣਾ ਲਿਆਈ ਥੋੜਾ।
ਉਹਨੇ ਮੇਰੀ ਗਾਲ ਕੱਢ ਗਿਆ।
ਸਿੱਧੀ ਗੱਲ ਆ, ਸਿੱਧੀ। ਮੈਂ ਗੱਲ ਤੇਰੀ।
ਮੇਰੀ ਨਹੀਂ ਹੋਈ, ਤੁਸੀਂ ਕੇਅਰ ਕਰਦੇ ਮੈਂ ਕੀਤਾ।
ਪੁਲਿਸ ਨੂੰ ਕਿੱਦਾਂ ਫੋਨ?
ਮੈਂ ਗਿਆ ਮੈਂ ਲੈਣ, ਠੀਕ ਹੈ, ਮੈਂ ਰਿਕਾਰਡਿੰਗ ਕਰਦਾ, ਮੈਂ ਕੈਮਰੇ ਦਾ ਕੰਮ ਕਰਦਾ, ਮੈਂ ਰਿਕਾਰਡਿੰਗ ਕਰਦਾ, ਹੁਣ ਕੈਮਰਾ ਵੀ ਲੱਗਿਆ ਕੈਮਰੇ ਲੱਗਿਆ, ਮੈਂ ਰਿਕਾਰਡਿੰਗ ਕਰ ਦੇਣਾ ਬਸ।
ਕਾਕੇ ਬਾਹਰ ਇੱਧਰ ਆ। ਇੱਥੇ ਤਾਂ ਚਾਰ ਪੰਜ ਜਣੇ ਦੱਸ ਦੇਣਾ ਯਾਰ।
ਮੈਂ ਮੰਮੀ ਠੀਕ ਹੈ, ਠੀਕ ਹੈ ਕਰ।
ਸਰ, ਮੇਰਾ ਨਾਮ ਕਾਰਤਿਕ ਹੈ।
ਕੀ ਗੱਲਬਾਤ ਹੋਈ ਹੈ ਜੀ? ਅੱਜ ਬੜਾ ਰੋਲਾ ਪਿਆ ਜੀ।
ਸਰ, ਇਹ ਮੁੰਡੇ ਸਵੇਰੇ ਵੀ ਆਏ ਸੀਗੇ। ਉਸ ਟਾਈਮ ਤੇ ਇਹਨ- ਇਹਦੀ ਇਹੀ ਮੁੰਡਾ ਆਇਆ ਦਾ ਸੀ ਸਵੇਰੇ, ਇਹਨੂੰ ਹੋਸ਼ ਨਹੀਂ ਹੈਗੀ ਸੀ, ਗਲੀ 'ਚ ਗਾਲਾਂ ਕੱਢੇ ਕਰਦਾ ਸੀ। ਉਸ ਟਾਈਮ ਵੀ ਇਹਨੇ ਹੋਕੀ ਫੜੀ ਦੀ ਸੀ ਤੇ ਬਦਤਮੀਜ਼ੀ ਕਰਨ ਡਿਆ ਸੀ, ਗਾਲਾਂ ਕੱਢਣ ਡਿਆ ਸੀ। ਉਦੋਂ ਵੀ ਮੇਰੇ ਨਾਲ ਦੁਕਾਨ ਹੈਗੀ ਹੈ ਕਰਿਆਨੇ ਦੀ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਇਹਨਾਂ ਨੂੰ ਧੱਕੇ ਮਾਰ ਕੇ ਤੇ ਭੇਜਤਾ ਕਿ ਕਿਸੇ ਤਰੀਕੇ ਉਹ ਅੱਗੋਂ ਲੜੇ ਕਰਦਾ ਸੀ, ਬੈਸੇ ਕਰਦਾ ਸੀ, ਹੋਕੀ ਮਾਰਨ ਦੀ ਤੇ ਪੂਰੀ ਤਾਕਤ 'ਚ ਸੀ। ਉਹਨਾਂ ਨੂੰ ਕਿਸੇ ਤਰੀਕੇ ਉਹਨਾਂ ਨੇ ਭੇਜਤਾ। ਉਸ ਤੋਂ ਬਾਅਦ ਫਿਰ ਇਹਨੇ ਇੱਟ ਮਾਰੀ। ਉਸ ਟਾਈਮ ਤੇ ਮੈਂ ਇੱਧਰ ਨਹੀਂ ਹੈਗਾ ਸੀ, ਉਹ ਨਾਲ ਦੇ ਸਾਡੇ ਘਰ ਹੈਗਾ, ਉੱਥੇ ਇੱਟ ਮਾਰ ਕੇ ਦੌੜੇ ਆ।
ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ ਕੋਈ?
ਮੇਰੀ ਮੈਂ ਜਾਣਦਾ ਤੱਕ ਨਹੀਂ, ਮੈਨੂੰ ਪਤਾ ਨਹੀਂ ਇਹ ਮੁੰਡੇ ਕੌਣ ਹੈ। ਇੱਥੇ ਮੈਂ ਆਪਣੀ ਦੁਕਾਨਦਾਰੀ ਕਰੇ ਕਰਦਾ, ਮੈਂ ਦੁਕਾਨ ਤੇ ਖੜਾ, ਪਿੱਛੋਂ ਦੀ ਆਏ ਆ, ਇਹ ਜੈਕਟ ਪਾਈ ਦੀ ਹੈ ਬੰਦੇ ਨੇ, ਇਹ ਕਲਰ ਹੈ ਉਹਦਾ। ਹੁਣ ਅੰਦਰ ਜੈਕਟ ਦੇ ਅੰਦਰ ਇੱਟ ਲਗਾ ਕੇ ਤੇ ਮੇਰੀ ਦੁਕਾਨ ਦੇ ਉੱਤੇ ਸਿੱਧੇ ਮਾਰੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਮੇਰਾ ਨੁਕਸਾਨ ਹੋਇਆ ਉੱਥੇ। ਉਹਨੇ ਸਿੱਧੇ ਇੱਟ ਮਾਰੀ ਆ ਤੇ ਚਲੋ ਰੱਬ ਦੀ ਨਾਲ ਇਹਦੀ ਵੱਜੀ ਨਹੀਂ, ਪਰ ਮੇਰੀ ਨੁਕਸਾਨ ਹੋ ਗਿਆ। ਇਸ ਹਿਸਾਬ ਨਾਲ ਤਾਂ ਬੰਦਾ ਆਪਣੀ ਦੁਕਾਨ ਤੇ ਦੁਕਾਨਦਾਰੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਤਾਂ ਕੋਈ ਦੀਨ ਧਰਮ ਨਹੀਂ ਹੈਗਾ।
ਕੌਣ ਕੌਣ ਸੀ ਇਹ?
ਇਹ ਇਹ ਲੜਕੇ ਨੂੰ ਮੈਂ ਦੇਖਿਆ ਗਿਆ, ਫਿਰ ਉਸ ਤੋਂ ਬਾਅਦ ਦੌੜਿਆ ਸੀ, ਪਿੱਛੇ ਦੌੜੇ ਆ। ਮੈਂ ਚਾਚਾ ਮੇਰੇ ਨਾਲ ਹੀ ਗਿਆ ਸੀ, ਨਾਲ ਇਕੱਠੇ ਦੌੜੇ ਆ ਤੇ ਉਹ ਇਹ ਸਾਨੂੰ ਇੱਕੋ ਹੀ ਲੱਭਿਆ, ਕਹਿੰਦਾ ਪਿਆ ਕਿ ਇਹਦੇ ਨਾਲ ਕੋਈ ਹੋਰ ਹੈਗਾ ਸੀ, ਪਰ ਨਾਮ ਨਹੀਂ ਦੱਸ ਰਿਹਾ।
ਕਿੰਨੇ ਕੁ ਜਾਣੇ ਸੀ?
ਅਸੀਂ ਐਂਡ ਤੱਕ ਇਹਦੇ ਕੜ ਤੋਂ ਮਹੱਲੇ, ਇਹਦੇ ਮਹੱਲੇ ਤੱਕ ਦੌੜੇ ਆ।
ਕਿੱਥੋਂ ਦੇ ਰਹਿਣ ਵਾਲਾ ਹੈ?
ਇਹ ਤੇ ਪਠਾਨਕੋਟ ਦਾ ਹੀ, ਇੱਥੇ ਦਾ ਮਿਸ਼ਨ ਰੋਡ ਦੇ ਲਾਗੇ ਤੇ ਕਿਤੇ ਗਲੀ ਦਾ ਰਹਿਣ ਵਾਲਾ ਹੈਗਾ। ਉੱਥੋਂ ਦੀ ਇਹਨੂੰ ਅਸੀਂ ਫੜ ਕੇ ਲਿਆਂਦਾ ਹੈ ਤੇ ਕਹਿੰਦਾ ਵੀ ਜੈ- ਜੈ- ਜੈਕਟ ਮੇਰੀ ਨਹੀਂ ਹੈ, ਜੈਕਟ ਲਗਾ ਕੇ ਇਹ ਕਲਰ ਦੀ ਇਹਨੇ ਜੈਕਟ ਪਾਈ ਸੀ, ਬਾਅਦ ਚ ਉਹਨੇ ਜੈਕਟ ਆਪਣੀ ਲਗਾਤੀ ਤੇ ਹੁਣ ਹੁਣ ਕੀ ਕਰਦਾ ਕਿ ਹਾਂ ਮੈਂ ਹੀ ਹੈਗਾ। ਹੁਣ ਕਬੂਲ ਕਰ ਲਿਆ ਇਹਨੇ।
ਕਿ ਹਾਂ, ਮੈਂ ਹੀ ਇੱਟ ਮਾਰੀ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਨੂੰ ਅਸੀਂ ਫੋਨ ਕੀਤਾ ਹੋਇਆ, ਪੁਲਿਸ ਆ ਰਹੀ ਹੈ, ਪਰ ਮੈਨੂੰ ਇਸ ਚੀਜ਼ ਦਾ ਐਕਸ਼ਨ ਚਾਹੀਦਾ ਹੈਗਾ। ਮੈਨੂੰ ਆਪਣੀ ਜੋ ਦੁਕਾਨ ਦਾ ਮੇਰਾ ਨੁਕਸਾਨ ਹੋਇਆ ਤੇ ਚਾਹੀਦਾ, ਮੈਨੂੰ ਸੇਫਟੀ ਚਾਹੀਦੀ ਹੈ। ਮੈਂ ਤੇ ਦੁਕਾਨਦਾਰੀ ਕਰਨੀ ਹੈ, ਮੈਂ ਇੱਥੇ ਕੋਈ ਇਹੋ ਜਿਹੇ ਕੰਮ ਨਹੀਂ ਕਰਨ ਆਇਆ ਦਾ, ਤੇ ਮੈਨੂੰ ਸੇਫਟੀ ਚਾਹੀਦੀ ਹੈ। ਇਹੋ ਜਿਹੇ ਬੰਦੇ ਨੂੰ ਤੇ ਜੇਲ੍ਹ 'ਚ ਫੜ ਕੇ ਦੇਣਾ ਚਾਹੀਦਾ। ਆਮ ਬੰਦਾ ਤੇ ਇੱਥੇ ਦੁਕਾਨਦਾਰੀ ਨਹੀਂ ਕਰ ਸਕਦਾ ਹੈਗਾ। ਮੈਨੂੰ ਜਿੰਨੀ ਜਲਦੀ ਹੋਏ ਮੈਨੂੰ ਐਕਸ਼ਨ ਚਾਹੀਦਾ ਇਸ ਕੀ ਚੀਜ਼ ਤੇ।
ਵਾਰਦਾਤ ਹੋਈ ਹੈ?
ਇਹ ਮਹੱਲੇਦਾਰੀ ਕਹਿੰਦੇ ਵੀ ਸ਼ੀਸ਼ੇ ਭੰਨ ਤੋੜ ਕੀਤੀ, ਇੱਟਾਂ ਬੜੇ ਬਣਾਇਆ ਜੀ ਇਹ ਮਹੱਲੇ ਵਾਲਿਆਂ ਨੂੰ।
ਨਹੀਂ, ਕੀ ਵਾਰਦਾਤ ਕੀ ਹੋਈ ਹੈ ਸਰ?
ਕਹਿੰਦੇ ਪਏ ਵੀ ਨਸ਼ਾ ਪਤਾ ਕੀਤਾ ਤੇ ਭੰਨ ਤੋੜ ਕੀਤੀ, ਦੁਪਹਿਰੀ ਵੀ ਕੀਤੀ ਤੇ ਹੁਣ ਵੀ ਕੀਤੀ, ਗਾਲ ਮੰਦਾ ਕੱਢਦੇ ਜੀ।
ਕੀ ਕੀ ਹੋਇਆ ਕੀ ਹੈ?
ਹੁੱਲੜਬਾਜੀ ਕਰਨ ਡਿਆ। ਸ਼ੀਸ਼ੇ ਤੋੜੇ ਆ।
ਕੀ ਵਾਰਦਾਤ ਕੀ ਕੀਤੀ ਹੈ ਜੀ?
ਇੱਟਾਂ ਉੱਟਾਂ ਮਾਰੀਆਂ ਨੇ ਕਿਸੇ ਨੇ ਘਰ।